ਉਹ ਜ਼ਰੂਰ ਲੋਕਾਂ ਨੂੰ ਰਾਹਤ ਮਿਲੇਗੀ ਅਤੇ ਜੋ 20 ਕਿਲੋਮੀਟਰ ਦੇ ਦਾਇਰੇ ਵਿੱਚ ਲੋਕ ਰਹਿੰਦੇ ਨੇ ਤਾਂ ਉਹਨਾਂ ਦੇ ਨੇੜੇ ਕੋਈ ਟੋਲ ਟੈਕਸ ਆਉਂਦਾ ਹੈ ਤਾਂ ਉਹਨਾਂ ਨੂੰ ਇਸ ਨੀਤੀ ਰਾਹੀਂ ਜਿਹੜੀ ਆ ਵੱਡੀ ਰਾਹਤ ਮਿਲਦੀ ਨਜ਼ਰ ਆਏਗੀ। ਤਾਂ ਦੱਸ ਦਈਏ ਕਿ ਦੇਸ਼ ਵਿੱਚ ਫਾਸਟੈਗ ਤੋਂ ਇਲਾਵਾ ਇੱਕ ਹੋਰ ਟੋਲ ਟੈਕਸ ਵਸੂਲਣ ਲਈ ਪ੍ਰਣਾਲੀ ਜਿਹੜੀ ਹੈ ਨਵੀਂ ਲਿਆਂਦੀ ਗਈ ਹੈ। ਮੋਦੀ ਸਰਕਾਰ ਹੁਣ ਦੇਸ਼ ਦੇ ਵੱਖ-ਵੱਖ ਰਾਜਮਾਰਗਾਂ ਤੇ ਟੋਲ ਟੈਕਸ ਵਸੂਲੀ ਦਾ ਨਵਾਂ ਸਿਸਟਮ ਲਗਾਏਗੀ। ਹੁਣ ਗਲੋਬਲ ਨੈਵੀਗੇਸ਼ਨ ਸੈਟੇਲਾਈਟ ਸਿਸਟਮ ਤਹਿਤ ਟੋਲ ਟੈਕਸ ਵਸੂਲਿਆ ਜਾਵੇਗਾ। ਇਸ ਦੇ ਲਈ ਸਰਕਾਰ ਨੇ 4 ਹਾਈਵੇ ਤੇ ਟਰਾਇਲ ਵੀ ਕਰਵਾਏ ਨੇ। ਟਰਾਇਲ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ। ਕੇਂਦਰ ਸਰਕਾਰ ਨੇ ਸੂਚਿਤ ਕੀਤਾ ਹੈ ਕਿ ਪਹਿਲੇ 20 ਕਿਲੋਮੀਟਰ ਤੱਕ ਦੇ ਸਫ਼ਰ ਲਈ ਕੋਈ ਟੋਲ ਨਹੀਂ ਦੇਣਾ ਪਵੇਗਾ। ਇਸ ਤੋਂ ਬਾਅਦ ਤੁਸੀਂ ਜਿੰਨੇ ਕਿਲੋਮੀਟਰ ਟੋਲ ਰੋਡ ਦੀ ਵਰਤੋਂ ਕਰਦੇ ਹੋ, ਤੁਹਾਨੂੰ ਟੋਲ ਦਾ ਭੁਗਤਾਨ ਕਰਨਾ ਪਵੇਗਾ। ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਰਾਹੀਂ ਲੰਘਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਤੋਂ ਟੋਲ ਟੈਕਸ ਦੇ ਅਧਿਕਾਰੀ ਆ ਜਿਹੜੇ ਕਈ ਵਾਰ ਧੱਕੇ ਨਾਲ ਵੀ ਟੋਲ ਲੈ ਲੈਂਦੇ ਨੇ। ਤਾਂ ਇਸ ਦੇ ਚੱਲਦਿਆਂ ਰਾਹਤ ਵੀ ਮਿਲੇਗੀ, ਪਰ ਜਿਹੜੇ ਲੋਕ ਕਈ ਵਾਰ ਜਿਹੜੇ ਆ ਲੰਘ ਜਾਂਦੇ ਸੀਗੇ ਤਾਂ ਕੁਝ ਜਿਹੜੇ ਆ ਹੋਰ ਤਰੀਕਾ ਅਪਣਾ ਕੇ ਜਿਹੜੇ ਆ ਲੋਕ ਲੰਘਦੇ ਸੀ ਜਾਂ ਕਿਸੇ ਹੋਰ ਰਸਤੇ ਰਾਹੀਂ ਮੁੜ ਤੋਂ ਸੜਕ ਤੇ ਆ ਜਾਂਦੇ ਸੀ, ਪਰ ਉਹਨਾਂ ਨੂੰ ਹੁਣ ਵੱਡੀ ਸਮੱਸਿਆ ਖੜੀ ਹੋਣ ਜਾ ਰਹੀ ਹੈ, ਕਿਉਂਕਿ ਹੁਣ ਜੇਕਰ ਤੁਸੀਂ ਟੋਲ ਟੈਕਸ ਤੇ ਇੱਕ ਵਾਰ ਚੜ੍ਹ ਗਏ ਤਾਂ ਤੁਹਾਡਾ ਜਿੰਨਾ GPS ਚੱਲੇਗਾ ਤਾਂ GPS ਰਾਹੀਂ ਤੁਹਾਡੀ ਜਿੱਥੇ ਵੀ ਲੋਕੇਸ਼ਨ ਆਏਗੀ ਤੇ ਅੱਗੇ ਜਦੋਂ ਟੋਲ ਟੈਕਸ ਆ ਗਿਆ ਤਾਂ ਉੱਥੇ ਤੁਹਾਡਾ ਟੋਲ ਉਨੇ ਹੀ ਕਿਲੋਮੀਟਰ ਦੇ ਤਹਿਤ ਜਿਹੜਾ ਟੋਲ ਕੱਟਿਆ ਜਾਏਗਾ। ਇਸ ਦੇ ਚੱਲਦਿਆਂ ਹੁਣ ਚੋਰ ਮੋਰੀ ਹੈ ਜਿਹੜੀ ਉਹ ਵੀ ਕਿਤੇ ਨਾ ਕਿਤੇ ਬੰਦ ਹੋ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਕਈ ਜਿਹੜੇ ਆ ਰਸਤੇ ਅਜਿਹੇ ਬਣੇ ਹੁੰਦੇ ਆ ਕਿ ਉਹ ਪਿੰਡਾਂ ਰਾਹੀਂ ਜਿਹੜੇ ਆ ਲੰਘ ਕੇ ਫਿਰ ਤੋਂ ਜਿਹੜੇ ਆ ਟੋਲ ਰੋਡ ਤੇ ਚੜ੍ਹ ਜਾਂਦੇ ਆ ਤੇ ਉਸ ਤੋਂ ਬਾਅਦ ਟੋਲ ਟੈਕਸ ਤੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹੁਣ GPS ਤੁਹਾਡੇ ਤੇ ਨਜ਼ਰ ਰੱਖੇਗਾ। ਜੇਕਰ ਤੁਸੀਂ ਇੱਕ ਵਾਰ ਟੋਲ ਰੋਡ ਤੇ ਚੜ੍ਹ ਗਏ ਹੋ ਤੇ ਜਦੋਂ ਵੀ ਤੁਹਾਡੇ ਕੋਲ ਕੋਈ ਟੋਲ ਆਏਗਾ, ਟੋਲ ਟੈਕਸ ਉੱਥੇ ਤੁਹਾਡਾ ਕੱਟਿਆ ਜਾਏਗਾ। GPS ਰਾਹੀਂ ਇਹ ਵੱਡੀ ਨੀਤੀ ਹੈ ਜਿਹੜੀ ਲਿਆਂਦੀ ਗਈ ਹੈ। ਤੇ ਜਿੱਥੇ ਅਸੀਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਟੋਲ ਟੈਕਸ ਜਿਹੜੇ ਰੇਟ ਵਧੇ ਨੇ ਉਹਨਾਂ ਨੂੰ ਲੈ ਕੇ ਰੇੜਕਾ ਫਸਿਆ ਹੋਇਆ ਹੈ ਤੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਲਾਡੋਵਾਲ ਟੋਲ ਪੈਚ ਇੱਥੇ ਲਾਡੋਵਾਲ ਟੋਲ ਪਲਾਜ਼ਾ ਵੱਡਾ ਟੋਲ ਪਲਾਜ਼ਾ ਪੰਜਾਬ ਵਿੱਚ, ਜਿੱਥੇ ਕਿ ਕਿਸਾਨਾਂ ਵੱਲੋਂ ਕਈ ਦਿਨ ਜਿਹੜਾ ਧਰਨਾ ਲਗਾ ਕੇ ਰੱਖਿਆ ਗਿਆ ਹੈ ਤੇ ਟੋਲ ਟੈਕਸ ਦੀਆਂ ਕੀਮਤਾਂ ਘਟਾਉਣ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ। ਹਾਲਾਂਕਿ ਟੋਲ ਟੈਕਸ ਦੇ ਨਹੀਂ ਘਟਾਏ ਗਏ, ਪਰ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਟੋਲ ਟੈਕਸ ਆ ਜਿਹੜਾ ਉਹ ਖਾਲੀ ਕਰਵਾਇਆ ਗਿਆ ਤੇ ਰਾਹਗੀਰਾਂ ਦੇ ਲਈ ਰਸਤਾ ਜਿਹੜਾ ਸਾਫ਼ ਕੀਤਾ ਗਿਆ ਸੀ। ਪਰ ਹੁਣ ਜਿਹੜੀ GPS scheme ਆ ਰਹੀ ਹੈ ਉਹ ਲੋਕਾਂ ਲਈ, ਬਹੁਤੇ ਲੋਕਾਂ ਲਈ ਰਾਹਤ ਦੇ ਲਈ ਵੀ ਹੋਏਗੀ ਤੇ ਬਹੁਤੇ ਲੋਕਾਂ ਤੇ ਉਹ ਭਾਰੂ ਵੀ ਪੈ ਸਕੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਦੇ ਨਾਲ। ਵੱਡੀ ਖਬਰ ਟੋਲ ਟੈਕਸ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਟੋਲ ਟੈਕਸ ਹੁਣ ਫਾਸਟ ਟੈਗ ਤੋਂ ਇਲਾਵਾ GPS ਰਾਹੀਂ ਵੀ ਕੱਟਿਆ ਜਾਏਗਾ। ਤਾਂ ਰਾਜਮਾਰਗ ਦਿਨੋਂ ਦਿਨ ਬਣ ਰਹੇ ਨੇ। ਖਾਸ ਕਰਕੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਵਿੱਚ ਰਾਜਮਾਰਗਾਂ ਦੀ ਗਿਣਤੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਉੱਥੇ ਹੀ ਟੋਲ ਟੈਕਸ ਕੱਟਣ ਦੇ ਲਈ ਸਰਕਾਰ ਵੀ ਨਵੀਆਂ-ਨਵੀਆਂ ਨੀਤੀਆਂ ਲਿਆ ਰਹੀ ਹੈ। ਜਿੱਥੇ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਫਾਸਟ ਟੈਗ ਦੀ ਨੀਤੀ ਲਿਆਂਦੀ ਗਈ, ਤਾਂ ਹੁਣ ਜੀਪੀਐਸ ਦੀ ਨੀਤੀ ਰਾਹੀਂ ਟੋਲ ਟੈਕਸ ਕੱਟਿਆ ਜਾਏਗਾ। ਤਾਂ ਇਸ ਵਿੱਚ 20 ਕਿਲੋਮੀਟਰ ਤੱਕ ਦਾ ਜਿਹੜਾ ਸਫ਼ਰ ਹੈ ਉਹ ਜ਼ਰੂਰ ਲੋਕਾਂ ਨੂੰ ਰਾਹਤ ਮਿਲੇਗੀ ਅਤੇ ਜੋ 20 ਕਿਲੋਮੀਟਰ ਦੇ ਦਾਇਰੇ ਵਿੱਚ ਲੋਕ ਰਹਿੰਦੇ ਨੇ ਤਾਂ ਉਹਨਾਂ ਦੇ ਨੇੜੇ ਕੋਈ ਟੋਲ ਟੈਕਸ ਆਉਂਦਾ ਹੈ ਤਾਂ ਉਹਨਾਂ ਨੂੰ ਇਸ ਨੀਤੀ ਰਾਹੀਂ ਜਿਹੜੀ ਆ ਵੱਡੀ ਰਾਹਤ ਮਿਲਦੀ ਨਜ਼ਰ ਆਏਗੀ। ਤਾਂ ਦੱਸ ਦਈਏ ਕਿ ਦੇਸ਼ ਵਿੱਚ ਫਾਸਟ ਟੈਗ ਤੋਂ ਇਲਾਵਾ ਇੱਕ ਹੋਰ ਟੋਲ ਟੈਕਸ ਵਸੂਲਣ ਲਈ ਪ੍ਰਣਾਲੀ ਜਿਹੜੀ ਹੈ ਨਵੀਂ ਲਿਆਂਦੀ ਗਈ ਹੈ। ਮੋਦੀ ਸਰਕਾਰ ਹੁਣ ਦੇਸ਼ ਦੇ ਵੱਖ-ਵੱਖ ਰਾਜਮਾਰਗਾਂ ਤੇ ਟੋਲ ਟੈਕਸ ਵਸੂਲੀ ਦਾ ਨਵਾਂ ਸਿਸਟਮ ਲਗਾਏਗੀ। ਹੁਣ ਗਲੋਬਲ ਨੈਵੀਗੇਸ਼ਨ ਸੈਟੇਲਾਈਟ ਸਿਸਟਮ ਤਹਿਤ ਟੋਲ ਟੈਕਸ ਵਸੂਲਿਆ ਜਾਵੇਗਾ। ਇਸ ਦੇ ਲਈ ਸਰਕਾਰ ਨੇ 4 ਹਾਈਵੇ ਤੇ ਟਰਾਇਲ ਵੀ ਕਰਵਾਏ ਨੇ। ਟਰਾਇਲ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ। ਕੇਂਦਰ ਸਰਕਾਰ ਨੇ ਸੂਚਿਤ ਕੀਤਾ ਹੈ ਕਿ ਪਹਿਲੇ 20 ਕਿਲੋਮੀਟਰ ਤੱਕ ਦੇ ਸਫ਼ਰ ਲਈ ਕੋਈ ਟੋਲ ਨਹੀਂ ਦੇਣਾ ਪਵੇਗਾ। ਇਸ ਤੋਂ ਬਾਅਦ ਤੁਸੀਂ ਜਿੰਨੇ ਕਿਲੋਮੀਟਰ ਟੋਲ ਰੋਡ ਦੀ ਵਰਤੋਂ ਕਰਦੇ ਹੋ, ਤੁਹਾਨੂੰ ਟੋਲ ਦਾ ਭੁਗਤਾਨ ਕਰਨਾ ਪਵੇਗਾ। ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਤਹਿਤ ਹੀ ਜਲਦ ਹੀ Global Navigation Satellite System on board unit ਤੋਂ ਟੋਲ ਸ਼ੁਰੂ ਹੋ ਜਾਵੇਗਾ। ਸੜਕ ਆਵਾਜਾਈ ਮੰਤਰਾਲੇ ਨੇ ਨਿਯਮ ਜਾਰੀ ਕਰ ਦਿੱਤੇ ਨੇ। ਤਾਂ ਜੀਪੀਐਸ ਰਾਹੀਂ ਹੁਣ ਟੋਲ ਟੈਕਸ ਵਸੂਲਿਆ ਜਾਏਗਾ ਤੇ ਉਹਨਾਂ ਲੋਕਾਂ ਨੂੰ ਜ਼ਰੂਰ ਰਾਹਤ ਮਿਲੇਗੀ ਜਿਹੜੇ 20 ਕਿਲੋਮੀਟਰ ਦੇ ਦਾਇਰੇ ਵਿੱਚ ਰਹਿੰਦੇ ਨੇ ਤੇ ਅਕਸਰ ਉਹ ਟੋਲ ਪਲਾਜ਼ੇ ਰਾਹੀਂ ਲੰਘਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਤੋਂ ਟੋਲ ਟੈਕਸ ਦੇ ਅਧਿਕਾਰੀ ਆ ਜਿਹੜੇ ਕਈ ਵਾਰ ਧੱਕੇ ਨਾਲ ਵੀ ਟੋਲ ਲੈ ਲੈਂਦੇ ਨੇ। ਤਾਂ ਇਸ ਦੇ ਚੱਲਦਿਆਂ ਰਾਹਤ ਵੀ ਮਿਲੇਗੀ, ਪਰ ਜਿਹੜੇ ਲੋਕ ਕਈ ਵਾਰ ਜਿਹੜੇ ਆ ਲੰਘ ਜਾਂਦੇ ਸੀਗੇ ਤਾਂ ਕੁਝ ਜਿਹੜੇ ਆ ਹੋਰ ਤਰੀਕਾ ਅਪਣਾ ਕੇ ਜਿਹੜੇ ਆ ਲੋਕ ਲੰਘਦੇ ਸੀ ਜਾਂ ਕਿਸੇ ਹੋਰ ਰਸਤੇ ਰਾਹੀਂ ਮੁੜ ਤੋਂ ਸੜਕ ਤੇ ਆ ਜਾਂਦੇ ਸੀ, ਪਰ ਉਹਨਾਂ ਨੂੰ ਹੁਣ ਵੱਡੀ ਸਮੱਸਿਆ ਖੜੀ ਹੋਣ ਜਾ ਰਹੀ ਹੈ, ਕਿਉਂਕਿ ਹੁਣ ਜੇਕਰ ਤੁਸੀਂ ਟੋਲ ਟੈਕਸ ਤੇ ਇੱਕ ਵਾਰ ਚੜ੍ਹ ਗਏ ਤਾਂ ਤੁਹਾਡਾ ਜਿੰਨਾ ਜੀਪੀਐਸ ਚੱਲੇਗਾ ਤਾਂ ਜੀਪੀਐਸ ਰਾਹੀਂ ਤੁਹਾਡੀ ਜਿੱਥੇ ਵੀ ਲੋਕੇਸ਼ਨ ਆਏਗੀ ਤੇ ਅੱਗੇ ਜਦੋਂ ਟੋਲ ਟੈਕਸ ਆ ਗਿਆ ਤਾਂ ਉੱਥੇ ਤੁਹਾਡਾ ਟੋਲ ਉਨੇ ਹੀ ਕਿਲੋਮੀਟਰ ਦੇ ਤਹਿਤ ਆ। ਪਰ ਹੁਣ ਜੀਪੀਐਸ ਤੁਹਾਡੇ ਤੇ ਨਜ਼ਰ ਰੱਖੇਗਾ। ਜੇਕਰ ਤੁਸੀਂ ਇੱਕ ਵਾਰ ਟੋਲ ਰੋਡ ਤੇ ਚੜ੍ਹ ਗਏ ਹੋ ਤੇ ਜਦੋਂ ਵੀ ਤੁਹਾਡੇ ਕੋਲ ਕੋਈ ਟੋਲ ਆਏਗਾ, ਟੋਲ ਟੈਕਸ ਉੱਥੇ ਤੁਹਾਡਾ ਕੱਟਿਆ ਜਾਏਗਾ। ਜੀਪੀਐਸ ਰਾਹੀਂ ਇਹ ਵੱਡੀ ਨੀਤੀ ਹੈ ਜਿਹੜੀ ਲਿਆਂਦੀ ਗਈ ਹੈ। ਤੇ ਜਿੱਥੇ ਅਸੀਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਟੋਲ ਟੈਕਸ ਜਿਹੜੇ ਰੇਟ ਵਧੇ ਨੇ ਉਹਨਾਂ ਨੂੰ ਲੈ ਕੇ ਰੇੜਕਾ ਫਸਿਆ ਹੋਇਆ ਹੈ ਤੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਲਾਡੋਵਾਲ ਟੋਲ ਪੈਚ ਇੱਥੇ।
ਲਾਡੋਵਾਲ ਟੋਲ ਪਲਾਜ਼ਾ ਵੱਡਾ ਟੋਲ ਪਲਾਜ਼ਾ ਪੰਜਾਬ ਵਿੱਚ, ਜਿੱਥੇ ਕਿ ਕਿਸਾਨਾਂ ਵੱਲੋਂ ਕਈ ਦਿਨ ਜਿਹੜਾ ਧਰਨਾ ਲਗਾ ਕੇ ਰੱਖਿਆ ਗਿਆ ਹੈ ਤੇ ਟੋਲ ਟੈਕਸ ਦੀਆਂ ਕੀਮਤਾਂ ਘਟਾਉਣ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ। ਹਾਲਾਂਕਿ ਟੋਲ ਟੈਕਸ ਦੇ ਨਹੀਂ ਘਟਾਏ ਗਏ, ਪਰ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਟੋਲ ਟੈਕਸ ਹੈ ਜਿਹੜਾ ਉਹ ਖਾਲੀ ਕਰਵਾਇਆ ਗਿਆ ਤੇ ਰਾਹਗੀਰਾਂ ਦੇ ਲਈ ਰਸਤਾ ਜਿਹੜਾ ਸਾਫ਼ ਕੀਤਾ ਗਿਆ ਸੀ। ਪਰ ਹੁਣ ਜਿਹੜੀ ਜੀਪੀਐਸ ਸਕੀਮ ਆ ਰਹੀ ਹੈ ਉਹ ਲੋਕਾਂ ਲਈ, ਬਹੁਤੇ ਲੋਕਾਂ ਲਈ ਰਾਹਤ ਦੇ ਲਈ ਵੀ ਹੋਏਗੀ ਤੇ ਬਹੁਤੇ ਲੋਕਾਂ ਤੇ ਉਹ ਭਾਰੂ ਵੀ ਪੈ ਸਕੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਦੇ ਨਾਲ। ਵੱਡੀ ਖਬਰ ਟੋਲ ਟੈਕਸ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਟੋਲ ਟੈਕਸ ਹੁਣ ਫਾਸਟ ਟੈਗ ਤੋਂ ਇਲਾਵਾ ਜੀਪੀਐਸ ਰਾਹੀਂ ਵੀ ਕੱਟਿਆ ਜਾਏਗਾ। ਤਾਂ ਰਾਜਮਾਰਗ ਦਿਨੋਂ ਦਿਨ ਬਣ ਰਹੇ ਨੇ, ਖਾਸ ਕਰਕੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਵਿੱਚ ਰਾਜਮਾਰਗਾਂ ਦੀ ਗਿਣਤੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਉੱਥੇ ਹੀ ਟੋਲ ਟੈਕਸ ਕੱਟਣ ਦੇ ਲਈ ਸਰਕਾਰ ਵੀ ਨਵੀਆਂ-ਨਵੀਆਂ ਨੀਤੀਆਂ ਲਿਆ ਰਹੀ ਹੈ। ਜਿੱਥੇ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਫਾਸਟ ਟੈਗ ਦੀ ਨੀਤੀ ਲਿਆਂਦੀ ਗਈ, ਤਾਂ ਹੁਣ ਜੀਪੀਐਸ ਦੀ ਨੀਤੀ ਰਾਹੀਂ ਟੋਲ ਟੈਕਸ ਕੱਟਿਆ ਜਾਏਗਾ। ਤਾਂ ਇਸ ਵਿੱਚ 20 ਕਿਲੋਮੀਟਰ ਤੱਕ ਦਾ ਜਿਹੜਾ ਸਫ਼ਰ ਹੈ ਉਹ ਜ਼ਰੂਰ ਲੋਕਾਂ ਨੂੰ ਰਾਹਤ ਮਿਲੇਗੀ ਅਤੇ ਜੋ 20 ਕਿਲੋਮੀਟਰ ਦੇ ਦਾਇਰੇ ਵਿੱਚ ਲੋਕ ਰਹਿੰਦੇ ਨੇ ਤਾਂ ਉਹਨਾਂ ਦੇ ਨੇੜੇ ਕੋਈ ਟੋਲ ਟੈਕਸ ਆਉਂਦਾ ਹੈ ਤਾਂ ਉਹਨਾਂ ਨੂੰ ਇਸ ਨੀਤੀ ਰਾਹੀਂ ਜਿਹੜੀ ਆ ਵੱਡੀ ਰਾਹਤ ਮਿਲਦੀ ਨਜ਼ਰ ਆਏਗੀ। ਤਾਂ ਦੱਸ ਦਈਏ ਕਿ ਦੇਸ਼ ਵਿੱਚ ਫਾਸਟ ਟੈਗ ਤੋਂ ਇਲਾਵਾ ਇੱਕ ਹੋਰ ਟੋਲ ਟੈਕਸ ਵਸੂਲਣ ਲਈ ਪ੍ਰਣਾਲੀ ਜਿਹੜੀ ਆ ਨਵੀਂ ਲਿਆਂਦੀ ਗਈ ਹੈ। ਮੋਦੀ ਸਰਕਾਰ ਹੁਣ ਦੇਸ਼ ਦੇ ਵੱਖ-ਵੱਖ ਰਾਜਮਾਰਗਾਂ ਤੇ ਟੋਲ ਟੈਕਸ ਵਸੂਲੀ ਦਾ ਨਵਾਂ ਸਿਸਟਮ ਲਗਾਏਗੀ। ਹੁਣ ਗਲੋਬਲ ਨੈਵੀਗੇਸ਼ਨ ਸੈਟੇਲਾਈਟ ਸਿਸਟਮ ਤਹਿਤ ਟੋਲ ਟੈਕਸ ਵਸੂਲਿਆ ਜਾਵੇਗਾ। ਇਸ ਦੇ ਲਈ ਸਰਕਾਰ ਨੇ 4 ਹਾਈਵੇ ਤੇ ਟਰਾਇਲ ਵੀ ਕਰਵਾਏ ਨੇ। ਟਰਾਇਲ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ। ਕੇਂਦਰ ਸਰਕਾਰ ਨੇ ਸੂਚਿਤ ਕੀਤਾ ਹੈ ਕਿ ਪਹਿਲੇ 20 ਕਿਲੋਮੀਟਰ ਤੱਕ ਦੇ ਸਫ਼ਰ ਲਈ ਕੋਈ ਟੋਲ ਨਹੀਂ ਦੇਣਾ ਪਵੇਗਾ। ਇਸ ਤੋਂ ਬਾਅਦ ਤੁਸੀਂ ਜਿੰਨੇ ਕਿਲੋਮੀਟਰ ਟੋਲ ਰੋਡ ਦੀ ਵਰਤੋਂ ਕਰਦੇ ਹੋ, ਤੁਹਾਨੂੰ ਟੋਲ ਦਾ ਭੁਗਤਾਨ ਕਰਨਾ ਪਵੇਗਾ। ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਸ ਨੋਟੀਫਿਕੇਸ਼ਨ ਦੇ ਤਹਿਤ ਹੀ ਜਲਦ ਹੀ global navigation satellite system on board unit ਤੋਂ ਟੋਲ ਸ਼ੁਰੂ ਹੋ ਜਾਵੇਗਾ। ਸੜਕ ਆਵਾਜਾਈ ਮੰਤਰਾਲੇ ਨੇ ਨਿਯਮ ਜਾਰੀ ਕਰ ਦਿੱਤੇ ਨੇ। ਤਾਂ ਜੀਪੀਐਸ ਰਾਹੀਂ ਹੁਣ ਟੋਲ ਟੈਕਸ ਵਸੂਲਿਆ ਜਾਏਗਾ ਤੇ ਉਹਨਾਂ ਲੋਕਾਂ ਨੂੰ ਜ਼ਰੂਰ ਰਾਹਤ ਮਿਲੇਗੀ ਜਿਹੜੇ 20 ਕਿਲੋਮੀਟਰ ਦੇ ਦਾਇਰੇ ਵਿੱਚ ਰਹਿੰਦੇ ਨੇ ਤੇ ਅਕਸਰ ਉਹ ਟੋਲ ਪਲਾਜ਼ੇ ਰਾਹੀਂ ਲੰਘਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਤੋਂ ਟੋਲ ਟੈਕਸ ਦੇ ਅਧਿਕਾਰੀ ਆ ਜਿਹੜੇ ਕਈ ਵਾਰ ਧੱਕੇ ਨਾਲ ਵੀ ਟੋਲ ਲੈ ਲੈਂਦੇ ਨੇ। ਤਾਂ ਇਸ ਦੇ ਚੱਲਦਿਆਂ ਰਾਹਤ ਵੀ ਮਿਲੇਗੀ, ਪਰ ਜਿਹੜੇ ਲੋਕ ਕਈ ਵਾਰ ਜਿਹੜੇ ਆ ਲੰਘ ਜਾਂਦੇ ਸੀਗੇ ਤਾਂ ਕੁਝ ਜਿਹੜੇ ਆ ਹੋਰ ਤਰੀਕਾ ਅਪਣਾ ਕੇ ਜਿਹੜੇ ਆ ਲੋਕ ਲੰਘਦੇ ਸੀ ਜਾਂ ਕਿਸੇ ਹੋਰ ਰਸਤੇ ਰਾਹੀਂ ਮੁੜ ਤੋਂ ਸੜਕ ਤੇ ਆ ਜਾਂਦੇ ਸੀ, ਪਰ ਉਹਨਾਂ ਨੂੰ ਹੁਣ ਵੱਡੀ ਸਮੱਸਿਆ ਖੜੀ ਹੋਣ ਜਾ ਰਹੀ ਹੈ, ਕਿਉਂਕਿ ਹੁਣ ਜੇਕਰ ਤੁਸੀਂ ਟੋਲ ਟੈਕਸ ਤੇ ਇੱਕ ਵਾਰ ਚੜ੍ਹ ਗਏ ਤਾਂ ਤੁਹਾਡਾ ਜਿੰਨਾ ਜੀਪੀਐਸ ਚੱਲੇਗਾ ਤਾਂ ਜੀਪੀਐਸ ਰਾਹੀਂ ਤੁਹਾਡੀ ਜਿੱਥੇ ਵੀ ਲੋਕੇਸ਼ਨ ਆਏਗੀ ਤੇ ਅੱਗੇ ਜਦੋਂ ਟੋਲ ਟੈਕਸ ਆ ਗਿਆ ਤਾਂ ਉੱਥੇ ਤੁਹਾਡਾ ਟੋਲ ਉਨੇ ਹੀ ਕਿਲੋਮੀਟਰ ਦੇ ਤਹਿਤ ਜਿਹੜਾ ਟੋਲ ਕੱਟਿਆ ਜਾਏਗਾ। ਇਸ ਦੇ ਚੱਲਦਿਆਂ ਹੁਣ ਚੋਰ ਮੋਰੀ ਹੈ ਜਿਹੜੀ, ਉਹ ਵੀ ਕਿਤੇ ਨਾ ਕਿਤੇ ਬੰਦ ਹੋ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਹੈ ਜਿਹੜੇ ਕਈ ਜਿਹੜੇ ਆ ਰਸਤੇ ਅਜਿਹੇ ਬਣੇ ਹੁੰਦੇ ਆ ਕਿ ਉਹ ਪਿੰਡਾਂ ਰਾਹੀਂ ਜਿਹੜੇ ਆ ਲੰਘ ਕੇ ਫਿਰ ਤੋਂ ਜਿਹੜੇ ਆ ਟੋਲ ਰੋਡ ਤੇ ਚੜ੍ਹ ਜਾਂਦੇ ਆ ਤੇ ਉਸ ਤੋਂ ਬਾਅਦ ਟੋਲ ਟੈਕਸ ਤੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਹੁਣ GPS ਤੁਹਾਡੇ ਤੇ ਨਜ਼ਰ ਰੱਖੇਗਾ। ਜੇਕਰ ਤੁਸੀਂ ਇੱਕ ਵਾਰ ਟੋਲ ਰੋਡ ਤੇ ਚੜ੍ਹ ਗਏ ਹੋ ਤੇ ਜਦੋਂ ਵੀ ਤੁਹਾਡੇ ਕੋਲ ਕੋਈ ਟੋਲ ਆਏਗਾ, ਟੋਲ ਟੈਕਸ ਉੱਥੇ ਤੁਹਾਡਾ ਕੱਟਿਆ ਜਾਏਗਾ। GPS ਰਾਹੀਂ ਇਹ ਵੱਡੀ ਨੀਤੀ ਹੈ ਜਿਹੜੀ ਲਿਆਂਦੀ ਗਈ ਹੈ। ਤੇ ਜਿੱਥੇ ਅਸੀਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਟੋਲ ਟੈਕਸ ਜਿਹੜੇ ਰੇਟ ਵਧੇ ਨੇ, ਉਹਨਾਂ ਨੂੰ ਲੈ ਕੇ ਰੇੜਕਾ ਫਸਿਆ ਹੋਇਆ ਹੈ ਤੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਲਾਡੋਵਾਲ ਟੋਲ ਪੈਚ ਇੱਥੇ ਲਾਡੋਵਾਲ ਟੋਲ ਪਲਾਜ਼ਾ ਵੱਡਾ ਟੋਲ ਪਲਾਜ਼ਾ ਪੰਜਾਬ ਵਿੱਚ, ਜਿੱਥੇ ਕਿ ਕਿਸਾਨਾਂ ਵੱਲੋਂ ਕਈ ਦਿਨ ਜਿਹੜਾ ਧਰਨਾ ਲਗਾ ਕੇ ਰੱਖਿਆ ਗਿਆ ਹੈ ਤੇ ਟੋਲ ਟੈਕਸ ਦੀਆਂ ਕੀਮਤਾਂ ਘਟਾਉਣ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ। ਹਾਲਾਂਕਿ ਟੋਲ ਟੈਕਸ ਦੇ ਨਹੀਂ ਘਟਾਏ ਗਏ, ਪਰ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਟੋਲ ਟੈਕਸ ਹੈ ਜਿਹੜਾ ਉਹ ਖਾਲੀ ਕਰਵਾਇਆ ਗਿਆ ਤੇ ਰਾਹਗੀਰਾਂ ਦੇ ਲਈ ਰਸਤਾ ਜਿਹੜਾ ਸਾਫ਼ ਕੀਤਾ ਗਿਆ ਸੀ। ਪਰ ਹੁਣ ਜਿਹੜੀ GPS scheme ਆ ਰਹੀ ਹੈ, ਉਹ ਲੋਕਾਂ ਲਈ, ਬਹੁਤੇ ਲੋਕਾਂ ਲਈ ਰਾਹਤ ਦੇ ਲਈ ਵੀ ਹੋਏਗੀ ਤੇ ਬਹੁਤੇ ਲੋਕਾਂ ਤੇ ਉਹ ਭਾਰੂ ਵੀ ਪੈ ਸਕੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਦੇ ਨਾਲ। ਵੱਡੀ ਖਬਰ ਟੋਲ ਟੈਕਸ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਟੋਲ ਟੈਕਸ ਹੁਣ ਫਾਸਟ ਟੈਗ ਤੋਂ ਇਲਾਵਾ GPS ਰਾਹੀਂ ਵੀ ਕੱਟਿਆ ਜਾਏਗਾ। ਤਾਂ ਰਾਜਮਾਰਗ ਦਿਨੋਂ ਦਿਨ ਬਣ ਰਹੇ ਨੇ, ਖਾਸ ਕਰਕੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਵਿੱਚ ਰਾਜਮਾਰਗਾਂ ਦੀ ਗਿਣਤੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਉੱਥੇ ਹੀ ਟੋਲ ਟੈਕਸ ਕੱਟਣ ਦੇ ਲਈ ਸਰਕਾਰ ਵੀ ਨਵੀਆਂ-ਨਵੀਆਂ ਨੀਤੀਆਂ ਲਿਆ ਰਹੀ ਹੈ। ਜਿੱਥੇ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਫਾਸਟ ਟੈਗ ਦੀ ਨੀਤੀ ਲਿਆਂਦੀ ਗਈ, ਤਾਂ ਹੁਣ GPS ਦੀ ਨੀਤੀ ਰਾਹੀਂ ਟੋਲ ਟੈਕਸ ਕੱਟਿਆ ਜਾਏਗਾ।